ਹੁਣ ਦੋਸਤੋ ਇੱਥੇ ਲੰਗਰ 'ਚ ਖਲੋਤੇ ਆ ਲੰਗਰ ਛਕਣ ਲਈ, ਤੇ ਇਹਦੇ ਪਹਿਲਾ ਪਹਿਲਾ ਸਾਡਾ ਸਟੋਪ ਆ, ਇੱਥੋਂ ਲੰਗਰ ਛਕ ਕੇ ਫਿਰ ਨੌਨ ਸਟਾਪ ਜਾਣਾ ਸਿੱਧਾ ਫਲਾਈ ਸਾਹਿਬ। ਹੁਣ ਦੋਸਤੋ ਅਸੀਂ ਲੰਗਰ ਛਕ ਕੇ ਤੁਰ ਪਏ ਆ। ਦੇਖੋ ਭੀੜ ਕਿੰਨੀ ਜ਼ਿਆਦੀ ਆ, ਇੱਦਾਂ ਹੀ ਹੁਣ ਬਟਾਲੇ ਤੱਕ ਇੱਦਾਂ ਹੀ ਭੀੜ ਰਹਿਣੀ ਆ। ਹੁਣ ਦੋਸਤੋ ਫਲਾਈ ਸਾਹਿਬ ਗੁਰਦੁਆਰਾ ਪਹੁੰਚ ਗਏ ਆ, ਹੁਣ ਇੱਥੇ ਕਰਦੇ ਆ ਦਰਸ਼ਨ। ਤੇ ਮੀਂਹ ਵੀ ਆਈ ਜਾਂਦੇ ਵਾ, ਪਹਿਲਾਂ ਹਟਿਆ ਸੀਗਾ ਜਦੋਂ ਅਸੀਂ ਇੱਥੇ ਪਹੁੰਚ ਗਏ ਤੇ ਮੀਂਹ ਤੇਜ਼ ਹੋ ਗਿਆ। ਦੇਖ ਸਕਦੇ ਸੰਗਤ ਵਾਹਵਾ ਹੀ ਆ।
ਧੰਨ ਗੁਰੂ ਨਾਨਕ ਦੇਵ।
ਹੁਣ ਦੋਸਤੋ ਤੁਸੀਂ ਘਰ ਵਾਸਤੇ ਲੈ ਲੱਗੇ ਜਲੇਬੀਆਂ, ਤੇ ਆ ਇੱਕ ਪਾਥੀ ਲਈ ਆ ਇੱਕ ਪੀਸ ਅੱਸੀਆਂ ਦੀ। ਹੁਣ ਚੱਲਦੇ ਆ ਘਰ ਨੂੰ। ਹਾਂ ਮੰਮੀ ਬਾਹਰ ਆ। ਹਾਂ ਤੇ ਬਾਹਰੋਂ ਤਾਂ ਆਇਆ ਸੀਗਾ। ਹੁਣ ਦੋਸਤੋ ਇਹ ਪੁੱਛਣਾ ਕੋ ਆਏ ਸੀਗੇ ਤੇ ਇੱਕ ਭੂਏ ਦਾ ਮੁੰਡਾ ਤੋਰੀ ਫੜੀ ਹੈ, ਤੋਰੀ ਏਡਾ ਤੇ ਆਪ, ਤੋਰੀ ਏਡਾ ਤੇ ਆਪ ਆ। ਓਏ ਦਿਖਾ ਦਿਖਾ ਤੋਰੀ ਦਿਖਾ, ਤੋਰੀ ਦਿਖਾਉਂਦੇ ਆ।
ਇਹ ਬਾਹਰ ਉਹ ਕੀ ਡਿੱਗਾ? ਉਹ ਕੀ ਡਿੱਗਾ? ਕੀ ਡਿੱਗਾ ਸੀ? ਕੀ ਡਿੱਗਾ?
ਹੈਂ
ਕੀ ਡਿੱਗਾ ਸੀ? ਅਮਰੂਦ।
ਮੂੰਹ ਮੂੰਹ ਮਰੂਦ
ਕੀ ਡਿੱਗਾ? ਮੂੰਹ ਡਿੱਗਾ ਕੇ ਬੜਾ ਅੱਗੇ ਬੜਾ ਸੋਹਣਾ ਕਹਿੰਦਾ ਕਹਿੰਦਾ ਉਹ ਡਿੱਗਾ ਹੀ।
ਮੂੰਹ ਤੇ ਡਿੱਗਾ ਮੂੰਹ
ਮੈਂ ਕੀ ਮੂੰਹ।
ਮੂੰਹ। ਚੱਲ ਆ ਅੰਦਰ ਰਸੋਈ ਚ ਰੱਖ ਆਈ ਆ ਜਾ, ਲਿਆ ਚੱਲ ਰਸੋਈ ਚ ਰੱਖ ਦੀ, ਰਸੋਈ ਚ। ਹਾਂ ਰਸੋਈ ਚ, ਰਸੋਈ ਚ ਬਸ ਇੱਥੇ ਰੱਖ ਦੇ। ਇਹ ਉਹ ਸੁੱਟ ਤੇ ਤੇਰੀ ਨੂੰ। ਚੱਲ ਅੱਜ ਬੜਾ ਖੁਸ਼ ਹੋਣ ਦਿਆ।
ਟਰਾਲੀ ਰੱਖ ਗਈ, ਟਰਾਲੀ ਪਾਓ ਫੇਰ।
ਟਰਾਲੀ ਪਾ ਹੁਣ, ਟਰਾਲੀ ਪਾ, ਲਿਆ ਪਾ ਟਰਾਲੀ। ਪੈ ਗਈ ਆ, ਚੱਲ ਚਲਾਵਾਂ ਹੁਣ ਮੈਂ।
ਉਹ ਲੈ ਫਿਰ ਲੱਥ ਗਈ ਉਹ,
ਜਦੋਂ ਘੁੰਮਦੇ ਲੱਥ ਜਾਂਦੀ ਆ, ਧਾਗੇ ਧੂਗੇ ਨਾਲ ਪੱਕੇ ਬੰਨ,
ਲੱਥ ਗਈ ਫਿਰ। ਮੈਂ ਲਾਵਾਂ ਹੁਣ? ਲਾ
ਧਾਗੇ ਨਾਲ ਬੰਨ ਦਿਓ।
ਚੱਲ।
ਪਹਿਲਾਂ ਜਦੋਂ ਉੱਥੇ
ਟਾਇਰ ਸਿੱਧੇ ਕਰਨ ਦੇ।
ਮੈਂ ਤੇ ਸਿੱਧੇ ਕਰ ਲੈਂਦੇ।
ਉਹ ਲੈ ਟਰਾਲੀ ਲਾਤੀ ਓ।
ਅੱਲਾ,
ਟਰੈਕਟਰ ਹੀ ਘੁਮਾਈ ਜਾ ਗੱਲਾਂ, ਟਰੈਕਟਰ ਘੁਮਾਈ ਜਾ ਗੱਲਾਂ। ਉਹ ਰਹਿਣ ਦੇ ਉਹਨੂੰ।
ਉਹ ਨੀ ਬੁਲਾਉਣੀ, ਉਹ ਨੀ ਬੁਲਾਉਣੀ।
ਲੈ ਆ ਲੈ ਫੇਰ ਲਾਤੀ ਓ। ਲੈ ਚੱਲ, ਟਾਇਰ ਤੇ ਸਿੱਧੇ ਕਰੇਗਾ ਹੀ। ਚੱਲ ਮੀਂਹ ਪੈਣ ਦਿਆ, ਮੀਂਹ ਪੈਣ ਦਿਆ। ਚੱਲ
ਰੁਕ ਜਾ
ਰੁਕ ਜਾ, ਰੁਕ ਜਾ ਜੇ।
ਰੁਕ ਜਾ।
ਚੱਲ ਕਰਦੇ, ਚੱਲ ਚਲਾ ਦੇ, ਚਲਾ ਦੇ। ਬਸ ਬਸ ਫੇਰ ਡੇਗੀ ਉਹ। ਚੱਲ ਬਸ ਬਸ, ਰੋਕਤੀ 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 ਆ। ਹੁਣ ਕਿ ਜਾਣ ਦੋ, ਜਾਣ ਦੋ, ਜਾਣ ਦੋ। ਰੁਕ ਜਾ, ਰੁਕ ਜਾ।
ਉੱਤੇ ਬਹਿ ਜਾ, ਉੱਤੇ ਬਹਿ ਤੂੰ, ਟਰਾਲੀ 'ਚ ਬਹਿ ਜਾ ਪਵਨ, ਪਵਨ ਟਰਾਲੀ 'ਚ ਬਹਿ ਜਾ, ਟਰਾਲੀ ਦੇ ਵਿੱਚ ਬਹਿ ਜਾ।
ਬਣਾ ਲਈ ਮੈਂ ਤੇਰੀ ਵੀਡੀਓ, ਬਣਾਉਂਦੇ ਆ ਤੇਰੀ ਵੀਡੀਓ। ਤੇ ਫੋਨ ਉਹ ਛੱਡਣ ਨਹੀਂ ਦਿੰਦਾ, ਚਾਬੀ ਨਹੀਂ ਛੱਡਣ ਦਿਆ। ਚਾਬੀ ਛੱਡ ਦੇ
ਫੋਨ ਕਰਤਾ
ਓਏ, ਚਾਬੀ ਦੇ, ਲਿਆ ਦੇ ਚਾਬੀ। ਕਿਉਂ
ਉਹ ਕਰੇ
ਬਬਨ, ਚਾਬੀ ਦੇ।
ਰੋਟੀ ਨੋ।
ਹੈਂ?
ਹੁਣ ਉਹਦੀ ਗੱਲ ਨੀ ਹੋਈ। ਹੁਣ ਮੈਂ ਸਹਿਲ ਨੂੰ ਫੋਨ ਕੀਤਾ ਸੀ, ਮੈਂ ਕਿਹਾ ਉਹਦੀ ਗੱਲ ਕਰਾ ਮੇਰੇ ਨਾਲ।
ਜਾ ਜਾ, ਫੇਰ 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 ਫੇਰ।
ਯਾਰ ਫੇਰ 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 ਕੀ ਆ ਕੀ ਆ?
ਮੈਂ ਜਦੋਂ ਬਾਬਾ ਉਹ ਹੁਕਮਨਾਮਾ ਲੈਣ ਦੇ ਸੀ ਦਾਸ ਕਰਕੇ ਤੇ ਉਦੋਂ ਸੰਗਤ
ਉਹ ਡਿੱਗ ਗਿਆ।
ਉਦੋਂ ਸੰਗਤ ਨਹੀਂ ਪਿੱਛੇ ਲੱਭਣ ਡਈ।
ਕੀ ਹੋਇਆ? ਪਿੱਛੇ ਕੀ ਹੈ? ਕੱਖ ਵੀ ਨਹੀਂ। ਪੂਰੀ ਵਾਰ ਦਾ ਫੋਨ ਵੇਖਿਆ ਕੀ ਕਰਦਾ। ਹਾਂ, ਜਾ ਬਹਿ ਜਾ, ਚੁੱਪ ਕਰ ਉੱਥੇ ਬਹਿ ਜਾ, ਬਹਿ ਜਾ। ਉਹ ਰੁੱਸ ਗਿਆ, ਰੁੱਸ ਗਿਆ, ਰੁੱਸ ਗਿਆ। ਜਾ ਲੈ ਲੈ ਲੈ, ਵੇਖ ਲੈ, ਲੈ ਲੈ ਫੋਨ ਲੈ ਲਾ, ਲੈ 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 ਲਾ, ਲੈ ਲਾ ਫੋਨ, ਆ ਜਾ, ਆ ਲੈ, ਆ ਜਾ, ਆ ਜਾ, ਆਓ। ਮੈਂ ਨੀ ਦੇਣਾ, ਮੈਂ ਨਹੀਂ, ਜਾ ਜਾ, ਮੈਂ ਨੀ ਦੇਣਾ। ਮੇਰੇ ਗੋਦੀ 'ਚ ਵੜ ਗਿਆ। ਓ ਚੱਲ ਆ ਲੈ ਲੈ। ਹੁਣ ਦੋਸਤੋ ਜੀ ਭੂਈ ਕੋਲੋਂ ਹੋ ਕੇ ਆ ਗਿਆ ਘਰੇ ਤੇ ਅਰਸ਼ ਘਰੇ ਇਕੱਲਾ ਹੀ ਆ ਤੇ ਅਸੀਂ ਕਿਹਾ ਚਲੋ ਹੁਣ ਸਵੇਰੇ ਸਵੇਰੇ ਚੱਲ ਜੀਏ ਟਾਈਮ ਨਾਲ ਤੇ ਸੱਤ ਸਾਢੇ ਸੱਤ ਵਜੇ ਅਸੀਂ ਉੱਥੋਂ ਤੁਰ ਪਏ ਸੀਗੇ ਤੇ ਹੁਣ ਅੱਠ ਵੱਜ ਗਏ ਨੇ ਤੇ ਹੁਣ ਆ ਗਏ ਅਸੀਂ ਘਰੇ। ਤੇ ਦੱਸਿਓ ਵਲੋਗ ਕਿੱਦਾਂ ਲੱਗਾ। ਜੇ ਵਲੋਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਤੁਹਾਨੂੰ ਕਿਸੇ ਨਵੇਂ vlog, till then take care, ਰੱਬ ਰਾਖਾ।